ਹੈਲੋ ਗਾਇਸ, then ਮੈਂ ਹੁਣ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਇੱਕ ਇੱਦਾਂ ਦਾ ਕਦੋਂ ਕੀ ਤਰੀਕਾ ਜਿਹਦੇ ਨਾਲ ਤੁਸੀਂ ਕੀ ਹੈ ਛਿੰਦੀ ਬੂਟੀ ਬਿਨਾਂ ਧਾਗੇ ਤੋਂ ਵੀ ਕਰ ਸਕਦੇ ਹੋ। ਇਹ ਤਰੀਕਾ ਕੀ ਹੈ, ਮੈਂ ਸਮਝਦੀ ਹਾਂ, ਮਤਲਬ ਮੈਨੂੰ ਪਤਾ ਹੈ ਕਿ ਇਹ ਤਰੀਕਾ ਜਿਹੜਾ ਮੈਂ ਹੁਣ ਵਰਤਣ ਜਾਣੀ ਤੁਹਾਡੇ ਸਾਹਮਣੇ, ਛਿੰਦੀ ਬੂਟੀ ਨੂੰ ਬਣਾਉਣ ਦਾ ਤਰੀਕਾ, ਇਹ ਬਰੱਸ਼ ਨਾਲ ਵੀ ਹੋ ਸਕਦਾ, ਕਲਰਸ ਨਾਲ ਵੀ ਹੋ ਸਕਦਾ, ਬਟ ਮੈਂ ਤੁਹਾਨੂੰ ਅੱਜ ਇੱਕ ਨਵਾਂ ਤਰੀਕਾ ਦੱਸਣ ਜਾ ਰਹੀ ਹਾਂ ਜਿਹੜੇ ਨਾਲ ਤੁਸੀਂ ਕਲਰ ਦੀ ਬਰੱਸ਼ ਤੁਹਾਨੂੰ ਕੋਈ ਲੋੜ ਨਹੀਂ ਪੈਂਦੀ ਹੈਗੀ। ਹਾਂ, ਮੈਂ ਬਰੱਸ਼ ਨਾਲ ਵੀ ਤੁਹਾਨੂੰ ਦੱਸਾਂਗੀ ਅੱਜ ਹੀ ਇਸ ਵੀਡੀਓ 'ਚ ਹੀ, ਬਟ ਹੁਣ ਨਵਾਂ ਤਰੀਕੇ ਨਾਲ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਤੁਸੀਂ ਜੇ ਉਸ ਤਰੀਕੇ ਨਾਲ ਯੂਜ਼ ਕਰੋਗੇ ਤਾਂ ਤੁਹਾਨੂੰ ਦੂਰੋਂ ਇੱਦਾਂ ਹੀ ਲੱਗੇਗਾ ਜਿਵੇਂ ਕੱਪੜੇ ਦੇ ਉੱਪਰ ਛਿੰਦੀ ਬੂਟੀ ਕੀਤੀ ਹੋਈ ਆ। ਹੁਣ ਤੁਸੀਂ ਦੇਖ ਰਹੇ ਹੋ ਇੱਕ ਮੇਰੇ ਹੱਥ ਵਿੱਚ ਬਾਕਸ ਹੈ ਜਿਹੜਾ, ਜਿਹਦੇ ਉੱਤੇ ਕੀ ਹੈ ਲਿਖਿਆ ਹੋਇਆ ਕਿ 3D ਆਊਟਲਾਈਨਰਸ, ਜਿਹੜੇ ਕਿ ਇਹਦੇ ਵਿੱਚ 5 ਕਲਰ ਹੁੰਦੇ ਨੇ। ਆਹ ਕੀ ਤੁਹਾਡੇ ਸਾਹਮਣੇ ਪਏ ਨੇ, ਦੇਖੋ। ਇਹ ਤੁਸੀਂ ਕਿਤੋਂ ਵੀ ਬਾਏ ਕਰ ਸਕਦੇ ਹੋ ਜਿੱਥੋਂ ਤੁਸੀਂ ਚਾਹੋ, ਮਤਲਬ ਕਿ ਔਨਲਾਈਨ ਕੀ ਇਹਦੀ ਕੀ ਡਿਲੀਵਰੀ ਵੀ ਹੋ ਸਕਦੀ ਆ, ਮਤਲਬ ਮੰਗਵਾਏ ਆ ਮੈਂ। ਤਾਂ ਤੁਸੀਂ ਦੇਖ ਸਕਦੇ ਹੋ ਇਹਦੇ ਉੱਪਰ ਹੀ ਇੱਦਾਂ ਦਾ ਬਣਿਆ ਹੋਇਆ ਜਿਹੜਾ ਕਿ ਇੱਦਾਂ ਦੱਸ ਰਿਹਾ ਵੀ ਇਹ ਕੀ ਆ, ਇੱਕ ਤੋਪੇ ਦਾ ਕੰਮ ਕਰਦਾ। ਤਾਂ ਹੁਣ ਆਪਾਂ ਇਹਦੇ ਨਾਲ ਕੀ ਆ, ਦੇਖੋ ਮੈਂ ਨੀਚੇ ਕੀ ਆ ਛਿੰਦੀ ਬੂਟੀ ਕੇ ਡਰਾ ਕੀਤੀ ਹੋਈ ਆ, ਜਿਹੜੀ ਕਿ ਮੈਂ ਤੁਹਾਨੂੰ ਅੱਜ ਦੱਸਾਂਗੀ ਕਿ ਕਿੱਦਾਂ ਇਹਨੂੰ ਆਪਾਂ ਫਿਲਅਪ ਕਰਾਂਗੇ ਇਸ ਕਲਰਸ ਦੇ ਨਾਲ। ਵਾਈਟ ਕਲਰ ਦਾ ਮੈਂ ਕੱਪੜਾ ਲੈ ਲਿਆ ਅਤੇ ਛਿੰਦੀ ਬੂਟੀ ਤੁਸੀਂ ਵੀ ਇੱਦਾਂ ਹੀ ਡਰਾ ਕਰ ਲੈਣੀ ਆ। ਅਤੇ ਬਾਕੀ ਸਾਰੇ ਹੁਣ ਦੇਖੋ ਕਲਰ ਮੇਰੇ ਕੋਲ ਹੈਗੇ ਨੇ, 5 ਹੁੰਦੇ ਨੇ ਇਹਦੇ ਵਿੱਚ, ਬਟ ਇੱਕ ਵਾਈਟ ਹੈ, ਕੱਪੜਾ ਵੀ ਵਾਈਟ ਹੈ, ਸੋ ਮੈਂ ਉਹ ਯੂਜ਼ ਨਹੀਂ ਕਰਾਂਗੀ। ਆਹ ਚਾਰੋਂ ਦੇ ਚਾਰੋਂ ਕਲਰ ਤੁਹਾਨੂੰ ਮੈਂ ਇਹਦੇ ਵਿੱਚ ਕਰਕੇ ਦਿਖਾਵਾਂਗੀ ਅਤੇ ਇੱਕ ਅੱਧਾ ਛਿੰਦੀ ਬੂਟੀ ਮੈਂ ਬਰੱਸ਼ ਨਾਲ ਵੀ ਕਰਕੇ ਦਿਖਾਵਾਂਗੀ ਅਤੇ ਦੂਸਰੇ ਕਲਰ ਹੋਣਗੇ ਇਹ ਵਾਲੇ ਕਲਰ ਤੋਂ ਬਿਨਾਂ। ਸੋ ਪਹਿਲਾਂ ਮੈਂ ਲੈ ਲਿਆ ਜੀ ਗ੍ਰੀਨ ਕਲਰ। ਦੇਖੋ ਹੁਣ ਤੁਸੀਂ ਜਦੋਂ ਵੀ ਇਹ, ਜੇ ਤੁਸੀਂ ਇਹ ਨੂਡਲ ਲੈ ਆਉਂਦੀ ਆ, ਨੋਜ਼ਲਸ ਲੈ ਆਉਂਦੀ ਆ, ਤਾਂ ਤੁਹਾਨੂੰ ਕੀ ਆਹ ਪ੍ਰੋਬਲਮ ਜ਼ਰੂਰ ਆਵੇਗੀ ਵੀ ਇਹਦੇ ਅੱਗੇ ਕੀ ਹੈ ਕਲਰ ਲੱਗ ਜਾਂਦਾ, ਇੱਦਾਂ ਕੀ ਇਹਦੇ ਉੱਪਰ ਕਲਰ ਲੱਗ ਜਾਂਦਾ ਜਦੋਂ ਆਪਾਂ ਯੂਜ਼ ਕਰਕੇ ਇਹਨੂੰ ਰੱਖਦੇ ਹਾਂ ਨਾ, ਤਾਂ ਇਹਨੂੰ ਕੀ ਹੈ ਤੁਸੀਂ ਸਾਈਡ ਨਾਲ ਕੱਪੜੇ ਨਾਲ ਕਾਸੇ ਨਾਲ ਪੂੰਝ ਲਓ, ਵਰਨਾ ਜੇ ਤੁਸੀਂ ਇਹਨੂੰ ਇੱਦਾਂ ਹੀ ਯੂਜ਼ ਕਰੋਗੇ ਤਾਂ ਉਹ ਕੀ ਹੋਏਗਾ, ਨਾਲ ਤੁਹਾਡੀ ਆਹ ਪੇਂਟਿੰਗ ਦੇ ਵਿੱਚ, ਪੇਂਟ ਦੇ ਵਿੱਚ ਪ੍ਰੋਬਲਮ ਪਾਊਗਾ, ਹੋਰ ਤਾਂ ਹੋਰ ਕੀ ਪੇਂਟ ਨੂੰ ਵੀ ਬੇਕਾਰ ਕਰ ਦੇਗਾ। ਤਾਂ ਹੁਣ ਤੁਸੀਂ ਧਿਆਨ ਨਾਲ ਦੇਖਣਾ ਕਿ ਇਹਨੂੰ ਯੂਜ਼ ਕਿੱਦਾਂ ਕਰਨਾ। ਸੋ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਕੀ ਇਹਦਾ ਨਾਮ ਹੀ ਹੈਗਾ ਆਊਟਲਾਈਨਰ, ਆਊਟਲਾਈਨ ਲਾਈਨਰ ਨੇ ਇਹ, ਤਾਂ ਕਿ ਪਹਿਲਾਂ ਆਪਾਂ ਇਹਦੀ ਆਊਟਲਾਈਨਿੰਗ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੇ ਸਮੂਥਲੀ ਤਰੀਕੇ ਨਾਲ ਮੈਂ ਕੀ ਆ ਇਹ ਬਣਾ ਰਹੀ ਹਾਂ, ਬਿਨਾਂ ਕੋਈ ਕਹਿ ਦਿਓ ਸੂਈ ਤੋਂ, ਬਿਨਾਂ ਕੋਈ ਧਾਗੇ ਤੋਂ ਅਤੇ ਬਿਨਾਂ ਕੋਈ ਰੁਕਾਵਟ ਤੋਂ।
ਸਮੂਥਲੀ ਸਮੂਥਲੀ ਕੀ ਹੈ ਚੱਲ ਰਿਹਾ। ਹੁਣ ਤੁਸੀਂ ਦੇਖੋ ਕਿੰਨਾ ਸੋਹਣਾ ਕੀ ਇਹ ਬਣਿਆ। ਇੱਕ ਹੋਰ ਗੱਲ, ਬਿਨਾਂ ਮੈਂ ਕੋਈ ਵੀ ਫਿਲਟਰ ਤੋਂ ਹੀ ਬਣਾ ਰਹੀ ਹਾਂ ਤਾਂ ਕਿ ਇਹਦੀ ਚਮਕ ਜਿਹੜੀ ਉਹ ਸਾਹਮਣੇ ਆਵੇ। ਹੁਣ ਦੇਖੋ ਤੁਸੀਂ ਕਿੰਨੀ ਸੋਹਣੀ ਇਹਦੀ ਚਮਕ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ, ਸ਼ਾਈਨ ਕਰ ਰਿਹਾ ਹੈ ਪੂਰਾ। ਸੋ ਹੁਣ ਆਪਾਂ ਇਹਨੂੰ ਫਿਲਅਪ ਕਰ ਦਾਂਗੇ। ਫਿਲਅਪ ਤੁਸੀਂ ਜਿਵੇਂ ਮਰਜ਼ੀ ਕਰ ਸਕਦੇ ਹੋ, ਬਰੱਸ਼ ਨਾਲ ਵੀ ਕਰ ਸਕਦੇ ਹੋ, ਬਟ ਕੀ ਹੈ ਬਰੱਸ਼ ਨਾਲ ਕੀ ਹੋ ਜਾਂਦਾ, ਤੇ ਵਿੱਚ ਵਿੱਚ ਜਿਹੜੇ ਆ ਜਿਹੜੀ ਕਿ ਸਪੇਸ ਰਹਿ ਜਾਂਦੀ ਹੈ, ਜਾਂ ਕਿ ਬਹੁਤ ਸਾਰੇ ਚਾਂਸਸ ਹੁੰਦੇ ਨੇ ਕਿ ਵਾਈਟ ਦਿਸਦਾ ਫਿਰ, ਬਟ ਆਪਾਂ ਕੀ ਵਾਈਟ ਨਹੀਂ ਦਿਖਣਾ, ਦਿਖਾਉਣਾ ਨਹੀਂ ਆਪਾਂ ਵਾਈਟ, ਤਾਂ ਕਰਕੇ ਕੀ ਆਪਾਂ ਇਹਦੇ ਨਾਲ ਹੀ ਕੀਤਾ ਹੋਇਆ ਤਾਂ ਕਿ ਆਪਾਂ ਫੈਲਾ ਸਕੀਏ ਦੂਰ ਤੱਕ ਕਲਰ ਅਤੇ ਆਪਣਾ ਕਲਰ ਵੀ ਵੇਸਟ ਨਾ ਹੋਵੇ। ਦੇਖੋ ਇਹਦੀ ਬਸ ਥੋੜ੍ਹੀ ਜਿਹੀ ਇੱਕ ਪ੍ਰੋਬਲਮ ਹੁੰਦੀ ਹੈ, ਵੈਸੇ ਪ੍ਰੋਬਲਮ ਤਾਂ ਉਹ ਹੈ ਨਹੀਂ ਗੀ ਕੋਈ, ਜੇ ਆਪਾਂ ਇੱਕ ਵਾਰੀ ਇਹਨੂੰ ਪੇਂਟ ਕਰਕੇ ਰੱਖ ਦਿੱਤਾ ਤਾਂ ਬਹੁਤ ਟਾਈਮ ਤੱਕ ਆਪਾਂ ਜਿਵੇਂ ਮਰਜ਼ੀ ਇਹਨੂੰ ਰੱਖ ਸਕਦੇ ਹੈਗੇ, ਵੀ ਜਿਵੇਂ ਮਰਜ਼ੀ ਸੁਕਾ ਸਕਦੇ ਹਾਂ। ਪਰ ਕੀ ਇਹ ਵੀ ਇਹ ਇੱਕ ਪੂਰੀ ਰਾਤ ਦੇ ਵਿੱਚ ਸੁੱਕਦਾ ਹੈ, ਮਤਲਬ ਕਿ ਸੁੱਕ ਜਾਂਦਾ, ਬਹੁਤ ਵਧੀਆ ਹੋ ਜਾਂਦਾ ਅਤੇ ਕਦੇ ਵੀ ਫੇਡ ਨਹੀਂ ਹੋਏਗਾ, ਕਦੇ ਵੀ ਇਹ ਲਹੇਗਾ ਨਹੀਂ। ਦੇਖੋ ਤੁਹਾਡੇ ਸਾਹਮਣੇ ਕੀ ਹੈ, ਕਿੰਨੀ ਸੋਹਣੀ ਛਿੰਦੀ ਬੂਟੀ ਬਣ ਕੇ ਤਿਆਰ ਹੈ। ਹੁਣ ਤੁਸੀਂ ਵੀ ਸੋਚੋਗੇ ਕਿ ਕਿੰਨਾ ਸੋਹਣਾ ਕੀ ਹੈ ਬਣ ਚੁੱਕਿਆ ਹੈ, ਵੀ ਜਿਹੜਾ ਕਿ ਬਿਨਾਂ ਧਾਗੇ ਬਿਨਾਂ ਕਿਸੇ ਕੀ ਮਿਹਨਤ ਤੋਂ ਤਿਆਰ ਹੋ ਗਿਆ। ਸਿਰਫ 2 ਸੈਕਿੰਡਾਂ ਹੀ ਲੱਗੇ ਆਪਾਂ ਨੂੰ ਬਸ ਬਣਾਉਣ। ਤੁਹਾਡੇ ਸਾਹਮਣੇ ਮੈਂ ਬਣਾਉਣਾ ਸੀ, ਮਤਲਬ ਕਿ ਤੁਹਾਨੂੰ ਬਣਾ ਕੇ ਸਿਖਾਉਣਾ ਸੀ, ਤਾਂ ਕਰਕੇ ਥੋੜ੍ਹਾ ਟਾਈਮ ਲੱਗ ਗਿਆ, ਅਦਰਵਾਈਜ਼ ਇਹਨੂੰ ਬਣਾਉਣ ਦਾ ਬਹੁਤ ਹੀ ਸੌਖਾ ਤਰੀਕਾ ਹੈ। ਹੁਣ ਕੀ ਆਪਾਂ ਕੀ ਪਿੰਕ ਕਲਰ ਦੀ ਕਰਦੇ ਹਾਂ। ਦੇਖੋ ਥੋੜ੍ਹਾ ਕਈ ਵਾਰ ਰੰਗ ਨਿਕਲਣਾ ਕੀ ਇਹ ਬੰਦ ਹੋ ਜਾਂਦਾ, ਬਟ ਤੁਸੀਂ ਇਹਨੂੰ ਥੋੜ੍ਹਾ ਜਿਹਾ ਨੀਚੇ ਨੂੰ ਵੀ ਇੱਦਾਂ ਖੜਕਾ ਲੈਣਾ, ਜਿਹਦੇ ਨਾਲ ਰੰਗ ਸਾਰਾ ਥੱਲੇ ਆ ਜਾਵੇਗਾ। ਦੇਖੋ ਕਿੰਨਾ ਪਿਆਰਾ ਕਲਰ ਹੈ ਅਤੇ ਇੱਦਾਂ ਬਾਹਰ ਆ ਰਿਹਾ ਆਰਾਮ ਨਾਲ ਸਮੂਥਲੀ ਕੀ ਆਪਾਂ ਇਹਨੂੰ ਡਰੋਅ ਕਰ ਸਕਦੇ ਹਾਂ ਬਿਨਾਂ ਇਹਨੂੰ ਚੱਕੇ। ਦੇਖੋ ਕਈ ਹੁੰਦੇ ਨਾ ਬਿਨਾਂ ਚੱਕੇ ਕਰਨਾ ਚਾਹੀਦਾ, ਫਲਾਨਾ ਕਰਨਾ ਚਾਹੀਦਾ। ਤੁਹਾਨੂੰ ਇਹਦੀਆਂ ਬਹੁਤ ਸਾਰੀਆਂ ਵੀਡੀਓਜ਼ ਵੀ ਮਿਲ ਜਾਣਗੀਆਂ। ਲਿਕੁਇਡ ਐਮਬੋਇਡਰੀ ਦੇ ਨਾਮ ਨਾਲ ਇਹ ਕੀ ਹੈ ਜਾਣੇ ਜਾਂਦੇ ਆ, ਵੀ ਇਹਦੇ ਨਾਲ ਆਪਾਂ ਕੀ ਹੈ ਧਾਗੇ ਦਾ ਵਰਕ ਕਰ ਸਕਦੇ ਹਾਂ, ਧਾਗੇ ਦੇ ਜਗ੍ਹਾ 'ਤੇ ਇਹਨੂੰ ਯੂਜ਼ ਕਰ ਸਕਦੇ ਹੈਗੇ, ਤਾਂ ਇਹਨੂੰ ਵੀ ਇਹ ਨਾਮ ਦਿੱਤਾ ਗਿਆ। ਤਾਂ ਤੁਸੀਂ ਦੇਖੋ ਮੈਂ ਇਹ ਵੀ ਫਿਲਅਪ ਕਰ ਦਿੱਤਾ ਬੜੇ ਹੀ ਸਮੂਥਲੀ। ਬਹੁਤ ਲੋਕੀ ਕਹਿੰਦੇ ਨੇ, ਬਹੁਤ ਕਮੈਂਟਸ ਆਉਂਦੇ ਨੇ ਵੀ ਸਾਨੂੰ ਧਾਗੇ ਨਾਲ ਕਰਨਾ ਬਹੁਤ ਔਖਾ ਹੈ। ਵੈਸੇ ਮੈਂ ਇੱਕ ਵੀਡੀਓ ਪਾ ਚੁੱਕੀ ਹਾਂ ਜਿਹੜੀ ਕਿ ਧਾਗੇ ਨਾਲ ਛਿੰਦੀ ਬੂਟੀ ਕੀਤੀ ਹੋਈ ਹੈ। ਹੁਣ ਤੁਹਾਡੇ ਸਾਹਮਣੇ ਹੈ ਕਿੰਨਾ ਸੋਹਣਾ ਲੱਗ ਰਿਹਾ ਹੈ, ਵੇਖੋ ਦੇਖੋ ਕਿੰਨਾ ਸੋਹਣਾ ਤੇ ਕਿੰਨੇ ਸਹੀ ਤਰੀਕੇ ਨਾਲ ਇਹ ਬਣ ਰਿਹਾ। ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਸਿਰਫ ਇਹ ਕਲਰ ਸਿਰਫ ਤੇ ਸਿਰਫ 300 ਰੁਪਏ ਦੇ ਵਿੱਚ, ਮਤਲਬ ਕਿ ਇਕੱਲੇ ਇਹ 5 ਕਲਰ ਹੀ ਨਹੀਂ, ਇੱਕ ਗਲੀਟਰ ਦਾ ਪੈਕ ਆਉਂਦਾ ਹੈ। ਦੇਖੋ ਆਹ ਪੈਕ ਕੀ ਕੀ ਹੈ ਜੀ, ਗਲੀਟਰ ਦਾ ਹੈ, ਜਿਹੜਾ ਕਿ ਵਿੱਚ ਹੀ ਆਉਂਦਾ ਹੈ। ਇਹਦੇ ਵਿੱਚ 5 ਗਲੀਟਰ ਹੁੰਦੇ ਨੇ। ਦੇਖੋ ਗ੍ਰੀਨ ਹੈ, ਇੱਧਰ ਪਿਆ ਹੋਇਆ ਇਹ ਮਿਕਸਅਪ ਹੈ, ਆਹ ਔਰੇਂਜ ਹੈ, ਸਾਰੇ ਕਲਰ ਦੇਖੋ, ਆਹ ਵਾਈਟ ਹੈ, ਆਹ ਵਾਈਟ ਹੈ। ਤਾਂ ਤੁਸੀਂ ਸਿਰਫ ਇਹ 'ਚ 5 ਇਹਦੇ 'ਚ ਆਉਂਦੇ ਨੇ ਤੇ 5 ਹੀ ਇੱਦਾਂ ਦੇ ਕਲਰ ਆਉਂਦੇ ਨੇ। ਇਹ ਉਹ ਗਲੀਟਰ ਹੁੰਦੇ ਨੇ, ਇਹ ਕਲਰ ਹੁੰਦੇ ਨੇ, ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ। ਹੁਣ ਆਪਾਂ ਕਰਦੇ ਹਾਂ ਜੀ ਬਲੈਕ। ਤਾਂ ਤੁਸੀਂ ਧਿਆਨ ਨਾਲ ਦੇਖਣਾ ਫਿਰ ਤੋਂ, ਜੇ ਤੁਹਾਨੂੰ ਨਹੀਂ ਸਮਝ ਆਈ। ਤੁਸੀਂ ਦੇਖਿਓ ਬਲੈਕ ਕਿੱਦਾਂ ਹੁੰਦਾ। ਕਈ ਵਾਰ ਇਹਦੇ ਅੱਗੇ ਕੀ ਆ, ਆਪਾਂ ਵੀ ਯੂਜ਼ ਕਰਕੇ ਜਦੋਂ ਰੱਖ ਦਿੰਦੇ ਹਾਂ ਨਾ, ਇਹਦੇ ਅੱਗੋਂ ਸੁੱਕ ਜਾਂਦਾ ਕਲਰ। ਤੇ ਜਿਹਨੂੰ ਕੀ ਹੈ ਬਿਲਕੁਲ ਬਰੀਕ ਤਾਰ, ਉਹਦੀ ਵੀ ਮੈਂ ਇੱਕ ਸ਼ਾਰਟ ਬਣਾ ਦੇਵਾਂਗੀ ਵੀ ਇਹਨੂੰ ਸਾਫ਼ ਕਿੱਦਾਂ ਕਰਨਾ, ਇਹਨੂੰ ਯੂਜ਼ ਕਿੱਦਾਂ ਕਰਨਾ। ਬਿਲਕੁਲ ਬਰੀਕ ਤਾਰ ਲੈ ਕੇ ਇਹਨੂੰ ਸਾਫ਼ ਕਰੋ। ਦੇਖੋ ਤੁਹਾਨੂੰ ਵੀ ਇੱਦਾਂ ਲੱਗ ਰਿਹਾ ਹੋਵੇਗਾ, ਜਿਵੇਂ ਜਿਵੇਂ ਬਣ ਰਿਹਾ ਉਵੇਂ ਉਵੇਂ ਇੱਦਾਂ ਲੱਗ ਰਿਹਾ ਜਿਵੇਂ ਕਿ ਧਾਗੇ ਦਾ ਹੀ ਕੰਮ ਹੋਇਆ ਹੋਇਆ। ਤਾਂ ਤੁਸੀਂ ਵੀ ਇੱਦਾਂ ਕਰ ਸਕਦੇ ਹੋ ਬਿਨਾਂ ਕੋਈ ਰਿਸਕ ਤੋਂ, ਬਿਨਾਂ ਕੋਈ ਮਿਹਨਤ ਤੋਂ। ਬਸ ਘਰ ਬੈਠੇ ਕੀ ਔਡਰ ਕਰੋ ਅਤੇ ਇਹਦਾ ਫਾਇਦਾ ਚੱਕੋ। meesho ਤੋਂ ਬਹੁਤ ਈਜ਼ੀਲੀ ਇਹ ਪ੍ਰੋਡਕਟ ਮਿਲ ਜਾਂਦਾ। ਹੁਣ ਤੁਸੀਂ ਦੇਖੋ ਕਿੰਨੀ ਸੋਹਣੀ ਚੀਜ਼ ਕੀ ਬਣ ਕੇ ਤਿਆਰ ਆ। ਦੇਖੋ ਤੁਹਾਨੂੰ 3 ਰੰਗਾਂ ਦੀ sindi buti ਤੁਹਾਡੇ ਸਾਹਮਣੇ ਆ। ਜੇ ਤੁਹਾਨੂੰ ਹਜੇ ਵੀ ਕੋਈ ਪ੍ਰੋਬਲਮ ਆ ਤਾਂ ਕਮੈਂਟ ਕਰੋ। ਹੁਣ ਮੇਰੇ ਕੋਲ ਸਿਰਫ ਲਾਸਟ ਕਲਰ ਰਹਿ ਗਿਆ ਹੈ ਯੈਲੋ। Then ਦੇਖੋ ਹੁਣ ਤੁਸੀਂ ਯੈਲੋ ਕਲਰ, ਯੈਲੋ ਕਲਰ ਅੱਗੋਂ ਸੁੱਕਿਆ ਪਿਆ, ਹੁਣੇ ਮੈਂ ਹਜੇ ਗੱਲ ਕਰਕੇ ਹਟੀ ਹਾਂ। Then ਦੇਖੋ ਬਸ ਤੁਸੀਂ ਇਹਨੂੰ ਮੰਗਵਾਉਣਾ ਤੇ ਯੂਜ਼ ਕਰਨਾ, ਥੋੜ੍ਹੇ ਕੁ ਟਾਈਮ ਤੱਕ ਤੁਹਾਨੂੰ ਇਹ ਈਜ਼ੀਲੀ ਸੌਖਾ ਲੱਗਣ ਲੱਗ ਜਾਏਗਾ। ਅੱਜ ਕੱਲ੍ਹ ਬਹੁਤ ਡਿਮਾਂਡ ਹੈ sindi buti ਦੀ, ਪਰ ਕੀ ਆ ਟਾਈਮ ਬਹੁਤ ਲੱਗਦਾ sindi buti ਬਣਾਉਣ 'ਤੇ ਧਾਗੇ ਨਾਲ। ਬਟ ਇਹਦੇ ਨਾਲ ਤੁਸੀਂ ਕੀ ਹੈ 2 ਮਿੰਟਾਂ 'ਚ ਆਪਣਾ ਸਾਰਾ ਸੂਟ, 2 ਮਿੰਟਾਂ 'ਚ ਕੀ ਇੱਕ, ਚਲੋ 2 ਮਿੰਟ ਤਾਂ ਮੈਂ ਬਹੁਤ ਥੋੜ੍ਹੇ ਆਖ ਦਿੱਤੇ, ਇੱਕ ਦਿਨ 'ਚ ਤੁਸੀਂ ਆਪਣਾ ਸੂਟ ਕੀ ਹੈ ਤਿਆਰ ਕਰਕੇ ਨੈਕਸਟ ਡੇ ਤੁਸੀਂ ਉਹਨੂੰ ਸਟਿਚ ਕਰ ਸਕਦੇ ਹੋ, ਕਰਵਾ ਸਕਦੇ ਹੋ, ਕਰ ਸਕਦੇ ਹੋ। ਬਹੁਤ ਵੀਡੀਓਜ਼ ਇਸ ਆਉਂਦੀਆਂ ਨੇ ਇਸ ਪ੍ਰੋਡਕਟ ਦੇ ਉੱਪਰ, ਬਟ ਤੁਹਾਨੂੰ ਆਹ ਚੀਜ਼ ਕੋਈ ਵੀ ਨਹੀਂ ਦੱਸੇਗਾ ਵੀ ਇਹਦੇ ਨਾਲ sindi buti ਵੀ ਬਣ ਸਕਦੀ। ਸਭ ਤੁਹਾਨੂੰ ਇੱਦਾਂ ਆਖਣਗੇ ਵੀ ਇਹਦੇ ਨਾਲ ਆਹ ਪਿਕਚਰ ਬਣਾ ਲਓ, ਇਹਦੇ ਨਾਲ ਆਹ ਬਣਾ ਲਓ, ਇਹਦੇ ਨਾਲ ਆਹ ਕਰ ਲਓ, ਇਹਦੇ ਨਾਲ ਸਿਰਹਾਣੇ ਕੱਢ ਲਓ, ਇਹਦੇ ਨਾਲ ਚਾਦਰ ਕੱਢ ਲਓ, ਬਟ sindi buti ਕੋਈ ਵੀ ਨਹੀਂ ਦੱਸੇਗਾ।
ਬਟ ਮੈਂ ਤੁਹਾਨੂੰ ਹੁਣ ਦੱਸ ਦਿੱਤਾ, ਤੁਸੀਂ ਇਹਨੂੰ ਟਰਾਈ ਕਰੋ ਤੇ ਜੇ ਤੁਹਾਡੇ ਕੋਲ ਹੋਰ ਕੋਈ ਡਿਜ਼ਾਈਨ ਹੈ sindi buti ਤੋਂ ਇਲਾਵਾ ਆਪਾਂ ਇਸ ਪ੍ਰੋਡਕਟ ਨਾਲ ਕਰ ਸਕਦੇ ਹਾਂ, then share ਕਰੋ। ਦੇਖੋ ਜੀ, ਚਾਰ ਆਪਣੇ ਕੋਲ ਕਲਰ ਸੀ, ਇੱਕ ਵਾਈਟ ਹੈ, ਚਾਰ ਹੈਗੇ ਕਲਰਫੁਲ। Then ਹੁਣ ਮੈਂ ਚਾਰਾਂ ਦੇ ਨਾਲ sindi buti ਤਿਆਰ ਕਰ ਦਿੱਤੀ ਹੈ। ਹੁਣ ਤੁਸੀਂ ਦੱਸੋ ਇਹ ਕਿੱਦਾਂ ਦੀ ਲੱਗ ਰਹੀ ਹੈ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਅਦਰਵਾਈਜ਼ ਜੇ ਤੁਹਾਨੂੰ ਇੱਦਾਂ ਲੱਗ ਰਿਹਾ ਹੋਵੇਗਾ ਵੀ ਆਪਾਂ ਕਲਰਸ ਨਾਲ ਵੀ ਕਰ ਸਕਦੇ ਹਾਂ, ਵੀ ਬਰੱਸ਼ ਯੂਜ਼ ਕਰਕੇ ਵੀ, then ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦੀ ਹਾਂ ਜਿਹੜਾ ਤੁਹਾਨੂੰ ਸੌਖਾ ਲੱਗੇ। ਪਹਿਲਾਂ ਤੁਹਾਨੂੰ ਇਹ ਪ੍ਰੋਡਕਟ ਮੰਗਵਾਉਣਾ ਹੀ ਚਾਹੀਦਾ, ਕਿਉਂਕਿ ਇਹ ਪ੍ਰੋਡਕਟ ਨਾਲ ਤੁਸੀਂ ਈਜ਼ੀਲੀ ਕਲਰ ਵੀ ਕਰ ਸਕਦੇ ਹੋ, ਕਿਤੇ ਵੀ ਕਲਰ ਕਰਨਾ ਉਹ ਵੀ ਕਰ ਸਕਦੇ ਹੋ। Then ਮੈਂ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਲਾ ਲਿਆ ਸੀਗਾ। ਕਹਿ ਦਿਓ ਕਿ ਹਰ ਇੱਕ ਚੀਜ਼ ਦੇ ਵਿੱਚ ਪਾਣੀ ਦਾ ਟੱਚ ਦੇਣਾ ਹੀ ਦੇਣਾ। ਜੇ ਤੁਸੀਂ ਕਲਰ ਕਰ ਰਹੇ ਹੋ ਨਾ ਸੂਟ ਦੇ ਉੱਪਰ, then ਪਾਣੀ ਦਾ ਟੱਚ ਦੇਣਾ ਹੀ ਦੇਣਾ, because ਇਹਦੇ ਨਾਲ ਕੀ ਹੁੰਦਾ ਕਿ ਕਲਰ ਪੂਰਾ ਵਿੱਚ ਵੜ ਜਾਂਦਾ, ਪੂਰਾ ਸੂਟ ਦੇ ਅੰਦਰ, ਕੱਪੜੇ ਦੇ ਅੰਦਰ ਵਿੱਚ ਚਲਾ ਜਾਂਦਾ, ਤਾਂ ਕਿ ਉਹ ਮਤਲਬ ਕਿ ਫਿੱਟ ਹੋਣ ਦਾ ਡਰ ਨਹੀਂ ਹੁੰਦਾ ਗਾ ਜਾਂ ਲਹਿਣ ਦਾ ਡਰ ਨਹੀਂ ਹੁੰਦਾ ਗਾ। ਸਿਲਕ ਦੇ ਸੂਟਾਂ ਦੇ ਉੱਪਰ ਇਹ ਚੀਜ਼ ਮਤਲਬ ਕਿ ਨਹੀਂ ਦੇਖੀ ਜਾਂਦੀ ਵੀ ਕਲਰ ਫਿੱਟ ਜੇ ਜਾਂ ਕੋਈ ਹੋਰ ਜੇ, because ਉਹਦੇ ਵਿੱਚ ਹੀ ਚਲਾ ਜਾਂਦਾ ਪਹਿਲਾਂ ਤੋਂ ਹੀ। ਹੁਣ ਦੇਖੋ ਕਿੰਨਾ ਮੈਨੂੰ ਪੂਰਾ ਐਂ ਧਿਆਨ ਲਾ ਕੇ ਕਰਨ ਦੀ ਲੋੜ ਆ ਇਹ ਕਲਰ, ਬਟ ਉਹਦੇ ਨਾਲ ਕੀ ਸੀ, ਪਹਿਲਾਂ ਆਊਟਲਾਈਨ ਕਰੋ ਅਤੇ ਬਾਅਦ ਵਿੱਚ ਉਹਨੂੰ ਫਿਲਅਪ ਕਰ ਦਿਓ ਉਹਦੀ ਨੋਜ਼ਲ ਨਾਲ ਹੀ, ਅਤੇ ਕਿੰਨਾ ਸੌਖਾ ਸੀ ਉਹ। ਅਤੇ ਦੇਖੋ ਸ਼ਾਈਨ ਵੇਖੋ ਇਹਨਾਂ ਦੋਵਾਂ ਦੀ ਕਿੰਨੀ ਡਿਫਰੈਂਟ ਹੈ। ਹੁਣ ਤੁਸੀਂ ਆਪਣੇ ਆਪ ਹੀ ਅੰਦਾਜ਼ਾ ਲਾਓ, ਮੈਂ ਕਿੰਨੀ ਪਰਫੈਕਟ ਹਾਂ ਪੇਂਟ 'ਚ, ਬਟ ਫਿਰ ਵੀ ਦੇਖੋ ਮੇਰੇ ਤੋਂ ਵੀ ਕੋਈ ਨਾ ਕੋਈ ਗਲਤੀ ਹੋਊਗੀ ਪੇਂਟ ਕਰਨ ਦੇ ਟਾਈਮ 'ਤੇ। ਬਿਲਕੁਲ ਸ਼ਾਈਨਿੰਗ ਨਹੀਂ ਹੈਗੀ ਕਲਰ 'ਚ, ਬਟ ਤੁਸੀਂ ਆਹ ਦੇਖੋ ਕਿੰਨੀ ਸ਼ਾਈਨ ਕਰ ਰਿਹਾ ਹੈ, ਕਿੰਨਾ ਚਮਕ ਰਿਹਾ ਹੈ, ਅਤੇ ਸੁੱਕਣ ਤੋਂ ਬਾਅਦ ਇਹ ਹੋਰ ਵੀ ਸੋਹਣਾ ਲੱਗੇਗਾ। ਤਾਂ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਇੱਦਾਂ ਦਾ ਤੁਸੀਂ ਯੂਜ਼ ਜ਼ਰੂਰ ਕਰਿਆ ਕਰੋ, ਇਹ ਚੀਜ਼ ਜ਼ਰੂਰ ਵਰਤੋ। ਇੱਕ ਮੈਂ ਤੁਹਾਡੇ ਕੋਲ ਹੋਰ ਡਿਜ਼ਾਈਨ ਲੈ ਕੇ ਆਈ ਹਾਂ ਜਿਹਨੂੰ ਤੁਸੀਂ ਕਿਤੇ ਵੀ ਕਰ ਸਕਦੇ ਹੋ। ਦੇਖੋ, ਦੇਖੋ ਹੁਣ ਇੱਥੇ ਡਾਟ ਲਗਾ ਕੇ ਤੁਸੀਂ ਇਹਨੂੰ ਬਸ ਇੱਦਾਂ ਕਰਕੇ then it ਦੇਖੋ, ਦੇਖੋ, ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਕਹਿ ਦਿਓ ਆਪਾਂ ਕਰ ਸਕਦੇ ਹਾਂ। ਹੁਣ ਮੈਂ ਹੋਰ ਕਲਰ ਲੈਂਦੀ ਹਾਂ ਤਾਂ ਕਿ ਤੁਹਾਨੂੰ ਹੋਰ ਥੋੜ੍ਹਾ ਜਿਹਾ ਸਮਝ ਆ ਜਾਵੇ। ਦੇਖੋ, ਤੁਸੀਂ ਸੋਚੋਗੇ ਵੀ ਮੈਮ ਨੇ ਡਰਾ ਕੀਤਾ ਹੋਇਆ, ਬਟ ਫਿਰ ਵੀ ਉਹ ਆਪਣੀ ਮਰਜ਼ੀ ਨਾਲ ਕਰ ਰਹੇ ਆ। ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੀ ਹਾਂ ਵੀ ਇਹ ਮੈਂ ਜਸਟ ਤੁਹਾਡੇ ਲਈ ਕਰਦੀ ਹੁੰਦੀ ਹਾਂ ਵੀ ਤੁਸੀਂ ਇਹਦਾ ਨਾਲ ਡਰਾ ਕਰੋ ਅਤੇ ਇਹਨੂੰ ਬਾਅਦ 'ਚੋਂ ਵੀ ਫਿਲਅਪ ਕਰੋ, ਬਟ ਮੈਨੂੰ ਕਿ ਇਹਦੀ ਲੋੜ ਨਹੀਂ ਹੈਗੀ, because ਮੈਂ ਪ੍ਰੋਫੈਸ਼ਨਲੀ ਕੰਮ ਕਰ ਚੁੱਕੀ ਹਾਂ, ਮਤਲਬ ਕਿ ਕਰਦੀ ਹਾਂ। ਜੇ ਤੁਸੀਂ ਵੀ 2-4 ਦਿਨ ਪ੍ਰੈਕਟਿਸ ਕਰੋਗੇ, then ਤੁਸੀਂ ਵੀ ਇੱਦਾਂ ਹੀ ਕਰੋਗੇ ਵੀ ਤੁਸੀਂ ਵੀ ਬਿਨਾਂ ਡਰਾ ਕੀਤੇ ਕੋਈ ਵੀ ਚੀਜ਼ ਬਣਾ ਸਕਦੇ ਹੋਵੋਗੇ। ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਬਣ ਰਿਹਾ। ਹੁਣ ਕਿਹੜਾ ਕਲਰ ਰਹਿ ਗਿਆ? ਬਲੈਕ। ਬਲੈਕ ਦਾ ਵੀ ਤੁਸੀਂ ਦੇਖ ਲਓ ਇੱਕ ਵਾਰੀ ਸੈਂਪਲ। ਉਸ ਤੋਂ ਬਾਅਦ ਇਹਨੂੰ ਜ਼ਰੂਰ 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 ਮੰਗਾਓ ਜੇ, ਕਿਉਂਕਿ ਇਹ ਬਹੁਤ ਸੋਹਣੀ ਚੀਜ਼ ਹੈ ਜਿਹੜੀ ਕਿ ਤੁਸੀਂ ਘਰ ਬੈਠੇ ਕਰ ਸਕਦੇ ਹੋ ਆਪਣੇ ਸੂਟਾਂ ਨੂੰ ਪੇਂਟ, ਆਪਣੇ ਸੂਟਾਂ ਨੂੰ ਰੈਡੀ। ਦੇਖੋ ਦੇਖੋ ਕਿੱਡਾ ਸੋਹਣਾ ਤਿਆਰ ਹੋ ਗਿਆ ਆਪਣਾ ਬਣ ਕੇ ਸਭ ਕੁਝ। ਦੇਖੋ ਹੁਣ ਆਹ ਸ਼ਿੰਦੀ ਬੂਟੀ ਹੈ ਅਤੇ ਆਹ ਇੱਕ ਸੈਂਪਲ ਹੈ ਜਿਹੜਾ ਤੁਸੀਂ ਕਿਤੇ ਵੀ ਯੂਜ਼ ਕਰ ਸਕਦੇ। ਦੇਖੋ, ਜ਼ਰੂਰੀ ਨਹੀਂ ਇਹ ਇੱਦਾਂ ਦਾ ਹੀ ਡਿਜ਼ਾਈਨ ਪਾਵੇਗਾ। ਦੇਖੋ ਜਿੱਦਾਂ ਮਰਜ਼ੀ, ਬਸ ਫਿਲਅਪ ਹੋਣਾ ਚਾਹੀਦਾ, ਮਤਲਬ ਕਿ ਪੂਰਾ ਕਲਰ ਬਾਹਰ ਆਵੇ, ਜਿੱਦਾਂ ਮਰਜ਼ੀ। ਦੇਖੋ ਜਿੱਦਾਂ ਮਰਜ਼ੀ ਉਹਨੂੰ ਲਈ ਫਿਰੋ, ਕੋਈ ਤੁਹਾਨੂੰ ਇੱਦਾਂ ਨਹੀਂ ਬੋਲੇਗਾ ਕਿ ਇਹਦਾ ਕਲਰ ਕਾਹਤੋਂ ਪਾਇਆ ਹੋਇਆ। ਦੇਖੋ ਦੇਖੋ ਜਿੱਦਾਂ ਮਰਜ਼ੀ, ਇਹ ਬਹੁਤ ਸਮੂਥਲੀ ਕਲਰ ਕੀ ਹੈ ਬਾਹਰ ਆਉਂਦਾ ਹੈ ਇਸ ਨੋਜ਼ਲ 'ਚੋਂ। ਤਾਂ ਤੁਸੀਂ ਕੀ ਇਹ ਜ਼ਰੂਰ ਟਰਾਈ ਕਰਨਾ। ਸ਼ਿੰਦੀ ਬੂਟੀ ਬਿਨਾਂ ਧਾਗੇ ਤੋਂ ਬਹੁਤ ਸੋਹਣੀ ਲੱਗਦੀ ਹੈ, ਧਾਗੇ ਨਾਲ ਉਸ ਤੋਂ ਵੀ ਜ਼ਿਆਦਾ ਸੋਹਣੀ ਲੱਗਦੀ ਹੈ, ਬਟ ਇੱਦਾਂ ਕੀ ਹੈ ਤੁਸੀਂ ਬਿਨਾਂ ਪੈਸੇ ਦਿੱਤੇ ਕੰਮ ਕਰ ਸਕਦੇ ਹੋ। ਕਲਰ ਦੇ ਨਾਲ ਕਦੇ ਸ਼ਿੰਦੀ ਬੂਟੀ ਟਰਾਈ ਨਾ ਕਰੋ ਜੇ, ਕਿਉਂਕਿ ਕਲਰ ਦੇ ਨਾਲ ਇਹ ਚਮਕ ਨਹੀਂ ਦੇਵੇਗੀ। ਹੋਰ ਤਾਂ ਹੋਰ ਕਲਰ ਸਾਈਡ 'ਤੇ ਫੈਲਣ ਦਾ ਬਹੁਤ ਡਰ ਹੈ, ਬਟ ਇਹਦੇ ਨਾਲ ਕੀ ਕੋਈ ਕਲਰ ਫੈਲੇਗਾ ਨਹੀਂ ਅਤੇ ਇੱਦਾਂ ਦਾ ਤੁਸੀਂ ਡਿਜ਼ਾਈਨ ਹੋਰ ਵੀ ਬਣਾ ਸਕਦੇ ਹੋ। ਦੇਖੋ, ਅਤੇ ਪਲੀਜ਼ ਇਹਨੂੰ ਜ਼ਰੂਰ ਟਰਾਈ ਕਰੋ ਜੇ। Thank you. ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੇ ਵਧੀਆ ਹੋਈ, ਫਾਇਦੇਮੰਦ ਹੋਈ ਤਾਂ ਪਲੀਜ਼ ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you.